ਕਾਥੋਂ ਦੇ ਰਹਿਣ ਵਾਲੇ ਉਹ ਕੀ ਪੂਰੀ ਕਰਨਾ ਹੈ ਜੀ ਮੇਰਾ ਨਾਮ ਜੀ ਮਨਦੀਪ ਸਿੰਘ ਹੈ ਜੀ ਤਾਸ਼ਪੁਰ ਤੋਂ ਰਹਿਣ ਵਾਲਿਆ ਤੇ ਬ੍ਰਦਰ ਮੇਰੇ ਨਾਲ ਹੋਈ ਹੈ ਕਰਨਾ ਅਸੀਂ ਰਾਤ ਸਾਨੂੰ ਫੋਨ ਆਇਆ ਸੀਗਾ ਫੋਨ ਆਇਆ ਤੇ ਮੁੰਡਿਆਂ ਦਾ ਜਿਹੜੇ ਉੱਥੇ ਕੰਮ ਕਰਦੇ ਉਹਨਾਂ ਦਾ ਆਇਆ ਸੀ ਫੋਨ ਵੀ ਬ੍ਰਦਰ ਤੁਹਾਡਾ ਲੱਭ ਨਹੀਂ ਰਿਹਾ ਟਰੈਕਟਰ ਚੱਲਦਾ ਵਾ ਤੇ ਉਹਦਾ ਪਤਾ ਕਰੋ ਕਿ ਕਿੱਵੇ ਚਲੇ ਗਿਆ ਵਾ ਤੇ ਫੋਨ ਵੀ ਨਹੀਂ ਚੱਕਦਾ ਅਸੀਂ ਫੋਨ ਫਾਨ ਕੀਤਾ ਤੇ ਫੋਨ ਚੱਕਦੇ ਹੀ ਨਹੀਂ ਸੀਗੇ ਮੈਸੇਜ ਕੀਤੇ ਮੈਸੇਜ ਦਾ ਵੀ ਕੋਈ ਰਿਪਲਾਈ ਨਹੀਂ ਆਇਆ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਪਰਿਵਾਰ ਮੈਂਬਰਾਂ ਨਾਲ ਵੀ ਉੱਥੇ ਫੋਨ ਤੇ ਗੱਲ ਕੀਤੀ ਉਹਨਾਂ ਨੂੰ ਵੀ ਸੂਚਨਾ ਤੱਕ ਮਿਲ ਗਈ ਸੀ ਜਦੋਂ ਬਾਅਦ ਦੇ ਵਿੱਚ ਉਹ ਵੀ ਲੱਭਣ ਤਰਪੇ ਵੀ ਕਿੱਧਰ ਚਲੇ ਗਿਆ ਵੀ ਟਰੈਕਟਰ ਚੱਲਦਾ ਹੀ ਛੱਡ ਕੇ ਉਸ ਤੋਂ ਬਾਅਦ 2 ਘੰਟੇ ਬਾਅਦ 1.5-2 ਘੰਟੇ ਬਾਅਦ ਫੇਰ ਫੋਨ ਆਉਂਦਾ ਕਿ ਉਹ ਜਿਹੜਾ ਮਾਲਕ ਉੱਥੇ ਕੰਮ ਕਰਦਾ ਸੀ ਉਹਦਾ ਜਿਹੜਾ ਬ੍ਰਦਰ ਗਿਆ ਉੱਥੇ ਬਰਦਰ ਨੇ ਦੇਖਿਆ ਟਰੈਕਟਰ ਚੱਲਦਾ ਤੇ ਜਦੋਂ ਟਰੈਕਟਰ ਬੰਦ ਕਰਨ ਗਿਆ ਵਾ ਫਿਰ ਉਹਨੇ ਦੇਖਿਆ ਵੀ ਉਹ ਰੂਟਾਵੇਟਰ ਦੇ ਵਿੱਚ ਆਇਆ ਹੋਇਆ ਸੀ ਉੱਥੇ ਜਾ ਕੇ ਇਹ ਪਰਿਵਾਰ ਮੈਂਬਰਾਂ ਨੇ ਵੀ ਕਿਉਂਕਿ ਪਰਿਵਾਰ ਸਾਰਾ ਉੱਥੇ ਗਿਆ ਸੀਗਾ 5 ਤੋਂ ਸਾਲ ਹੋ ਗਿਆ ਬਾਅਦ ਦੇ ਵਿੱਚ 10-15 ਸਾਲ ਬ੍ਰਦਰ ਨੂੰ ਹੋ ਗਿਆ ਉਹਨਾਂ ਨੇ ਜਦੋਂ ਦੇਖਿਆ ਵੀ ਜਿੱਦਾਂ ਉਹਨਾਂ ਨੇ ਸੂਚਨਾ ਦਿੱਤੀ ਆ ਕਿ ਟਰੈਕਟਰ ਚੱਲ ਰਿਹਾ ਸੀ ਮਾਲਕ ਦੇ ਭਰਾ ਨੇ ਬੰਦ ਕੀਤਾ ਉਹ ਹਣ ਇਹ ਨਹੀਂ ਪਤਾ ਲੱਗ ਰਿਹਾ ਵੀ ਇਦਾਂ ਹੋ ਕਿਦਾਂ ਗਿਆ ਚੱਲਦੇ ਟਰੈਕਟਰ ਦੇ ਵਿੱਚ ਵੀ ਉਹ ਟਰੇ ਕਿਉਂ ਆ ਟਰੈਕਟਰ ਦੇ ਵਿੱਚੋਂ ਚਲਦੇ ਤੋਂ ਕਿਉਂਕਿ ਸਾਰਾ ਖੱਤਾ ਵਾਧਦਾ ਸੀ ਇੱਕ ਲਾਸਟ ਰੈਲ ਹੀ ਰਹਿੰਦੀ ਸੀ ਜਦੋਂ ਉਹ ਆਖਰੀ ਗੇੜਾ ਰਹਿੰਦਾ ਸੀ ਉਸੇ ਆਖਰੀ ਗੇੜੇ ਦੇ ਵਿੱਚ ਉਹ ਟਰੈਕਟਰ ਰੁਕਿਆ ਹੋਇਆ ਸੀਗਾ ਜਿੱਦਾਂ ਸਾਨੂੰ ਫੋਟੋਆਂ ਪਾਈਆਂ ਜਾ ਕੇ ਫਿਰ ਵੀਡੀਓ ਉਹਨਾਂ ਨੇ ਪਾਈਆਂ ਪਰਿਵਾਰ ਮੈਂਬਰਾਂ ਨੇ ਵੀ ਇਦਾਂ ਹੀ ਦਾ ਸਾਰਾ ਹੈਗਾ ਵਾ ਦੇਖੀਏ ਤੇ ਉਹ ਸਮਝ ਨਹੀਂ ਆਉਂਦੀ 4x4 ਟਰੈਕਟਰਾਂ ਦਾ ਵੀ ਉਥੇ ਜਿਹੜੇ ਆ ਉਹ ਟਰੈਕਟਰ ਫਸਿਆ ਗੀੜੇ ਕੱਢ ਰਿਹਾ ਦੇਖਿਆ ਜਿਹੜਾ ਵੀਡੀਓ ਦੇ ਵਿੱਚ ਜਿੱਦਾਂ ਉਹਨਾਂ ਨੇ ਥਾਂ ਉੱਥੇ ਪੱਟ ਹੋਇਆ ਹੁਣ ਐਗਜ਼ੈਕਟ ਪਤਾ ਨਹੀਂ ਲੱਗ ਰਿਹਾ ਇਸੇ ਲਈ ਫਿਰ ਪਰਿਵਾਰ ਮੈਂਬਰਾਂ ਨਾਲ ਗੱਲ ਕੀਤੀ ਸੀ ਵੀ ਆਪਾਂ ਵਕੀਲ ਕਰਕੇ ਪੂਰੀ ਤਹਿ ਤੱਕ ਜਾਈਏ ਵੀ ਕਾਰਨ ਕੀ ਹੋਇਆ ਕਿਉਂਕਿ ਚੱਲਦੇ ਟਰੈਕਟਰ ਦੇ ਵਿੱਚ ਉਤਰਨ ਦਾ ਕੋਈ ਕਾਰਨ ਨਹੀਂ ਬਣਦਾ ਫਿਰ ਜਿਹੜਾ ਟਰੈਕਟਰ ਆ ਬਾਹਰਲੇ ਉਹ ਸੈਂਸਰ ਆਇਆ ਪਹਿਲਾਂ ਵੀ ਭਰਾ ਨਾਲ ਗੱਲ ਹੁੰਦੀ ਹੁੰਦੀ ਸੀ ਕਿ ਜਿੱਦਾਂ ਜੇ ਟਰੈਕਟਰ ਤੋਂ ਬੰਦਾ ਚੱਲਦੇ ਤੋਂ ਖੜਾ ਵੀ ਹੋ ਜਵੇ ਜਾਂ ਉੱਤਰ ਵੀ ਜਾਵੇ ਟਰੈਕਟਰ ਦੇ ਜਿਹੜੇ ਪੀਟੀਓ ਬੰਦ ਹੋ ਜਾਂਦੇ ਆ ਟਰੈਕਟਰ ਬੰਦ ਹੋ ਜਾਂਦੇ ਆ ਇਹ ਬੰਦ ਕਿਉਂ ਨਹੀਂ ਹੋਇਆ ਇਹ ਵੀ ਸਾਡਾ ਸਵਾਲ ਸੀ ਤੇ ਇਹਦੇ ਸੰਪਸ਼ਟ ਜਿਹੜੇ ਆ ਜਵਾਬ ਨਹੀਂ ਮਿਲੇ ਮਾਲਕਾਂ ਤੋਂ ਉੱਥੋਂ ਤੇ ਫਿਰ ਅਸੀਂ ਗੱਲ ਕੀਤੀ ਸੀ ਵਕੀਲ ਕਰਕੇ ਤੁਸੀਂ ਇਹ ਐ ਐਗਜ਼ੈਕਟ ਪਤਾ ਕਰੋ ਵੀ ਕਾਰਨ ਹੋਇਆ ਕੀ ਆ ਉਹ ਉਤਰਿਆ ਕਿਉਂ ਇਨਵੈਸਟੀਗੇਸ਼ਨ ਪੁਲਿਸ ਨੇ ਕੀਤੀ ਆ ਉਹਦੇ ਵਿੱਚ ਵੀ ਕੁਝ ਨਹੀਂ ਦੱਸਦੇ ਹਲੇ ਪਰਿਵਾਰ ਮੈਂਬਰਾਂ ਨੂੰ ਬੋੜੀ ਵੀ ਨਹੀਂ ਹਲੇ ਦਿਖਾਈ ਵੀ ਉਹਦੇ ਵਿੱਚ ਕਈ ਪੇਪਰਵਰਕ ਹੁੰਦੇ ਨੇ ਕਿ ਅਸੀਂ ਇੱਥੇ ਸਾਰੇ ਪਰਿਵਾਰ ਪਰੇਸ਼ਾਨ ਆ ਕਿ ਪਾਲਿਸੀ ਦਾ ਸੇਵਕ ਕਿਹੜੇ ਤਰੀਕੇ ਨਾਲ ਹੋਇਆ ਜਾਂ ਕੀ ਉਹਨਾਂ ਨੇ ਫਾਈਂਡ ਆਊਟ ਕੀਤਾ ਅਸੀਂ ਇਹ ਬੇਨਤੀ ਕਰਾਂਗੇ ਵਿਦੇਸ਼ ਮੰਤਰਾਲੇ ਨੂੰ ਵੀ ਉਹ ਵੀ ਇਸ ਕੇਸ ਨੂੰ ਡਿਟੇਲ ਨਾਲ ਦੇਖਣ ਵੀ ਸਹੀ ਕਾਰਨ ਦਾ ਪਤਾ ਕਰਕੇ ਸਾਨੂੰ ਐਗਜ਼ੈਕਟ ਦੱਸਣ ਤਾਂ ਕਿ ਸਾਨੂੰ ਵੀ ਲੱਗੇ ਵੀ ਹਾਂ ਆਹ ਕਾਰਨ ਹੋਇਆ ਤੇ ਅਸੀਂ ਬਾਬਾ ਸੀਚੇਵਾਲ ਜੀ ਨਾਲ ਵੀ ਮਿਲਾਂਗੇ ਉਨਨਾਂ ਨਾਲ ਵੀ ਗੱਲ ਕਰਾਂਗੇ ਕਿ ਉਹ ਵੀ ਵਿੱਚ ਸਾਡੇ ਨਾਲ ਮਦਦ ਕਰਨ ਵੀ ਜਾ ਕੇ ਪਤਾ ਕਰਕੇ ਇਹਨਾਂ ਨੂੰ ਥੋੜਾ ਪ੍ਰੈਸ਼ਰਾਈਜ਼ ਕਰਕੇ ਵੀ ਇਸ ਕੇਸ ਦੀ ਡਿਟੇਲ ਪਤਾ ਕਰਨ ਤਾਂ ਕਿ ਸਾਨੂੰ ਐਗਜ਼ੈਕਟ ਕਾਰਨ ਲੱਗੇ ਕਿਉਂਕਿ ਇਹ ਸਾਡੇ ਹੀ ਸੋਚਣੀ ਹੈ ਕਿ ਇਸ ਤਰੀਕੇ ਨਾਲ ਹੋਇਆ ਹੋਵੇਗਾ ਕਿ ਉਹ ਚਲਦੇ ਚ ਉਤਰਨ ਲੱਗਾ ਹੋਵੇਗਾ ਜਾਂ ਫਿਰ ਕੋਈ बेहोश ਹੋ ਕੇ ਡੈਗਿਆ ਹੋਵੇਗਾ ਐਗਜ਼ੈਕਟ ਹਲੇ ਤੱਕ ਪਤਾ ਨਹੀਂ ਲੱਗਾ ਉਹਨਾਂ ਬਾਰੇ ਅਸੀਂ ਜ਼ਰੂਰ ਬੇਨਤੀ ਕਰਾਂਗੇ ਇਸ ਤਰੀਕੇ ਦੇ ਨਾਲ ਪਤਾ ਕਰਕੇ ਸਾਨੂੰ ਇਨਸਾਫ ਹੋਇਆ ਜਾਵੇ ਕਿ ਕਿਹੜੇ ਸੰ ਦੇ ਵਿੱਚ ਇੱਥੋਂ ਗਏ ਸੀ ਕਿਹੜੇ ਮੁਲਕ ਦੇ ਕਿਹੜੇ ਸ਼ਹਿਰ ਚ ਰਹਿੰਦੇ ਸੀ ਇਹਨਾਂ ਨੂੰ ਲਗਭਗ 15 ਕ ਸਾਲ ਹੋ ਗਿਆ ਇਹ 2000 ਮੈਨੂੰ ਲੱਗਦਾ ਕਿ 14 ਦੇ 10 ਦੇ ਕਰੀਬ ਗਏ ਸੀਗੇ ਕਿ ਕਾਫੀ 15 ਕ ਸਾਲ ਹੋ ਗਏ ਨੇ 5 ਸਾਲ ਬਾਅਦ ਦੇ ਵਿੱਚ ਪਰਿਵਾਰ ਦਾ ਬਣਿਆ ਬਾਹਰ ਦਾ ਫਿਰ 5 ਕ ਸਾਲ ਪਰਿਵਾਰ ਨੂੰ ਵੀ ਹੋ ਗਿਆ ਗਿਆ ਕਿ ਕਿਹੜੇ ਸ਼ਹਿਰ ਰਹਿੰਦੇ ਸੀ ਇਹ ਬੱਤੀ ਬਾਲਿਆ ਸ਼ਹਿਰ ਰੋਮਾ ਦਾ ਉਹਦੇ ਵਿੱਚ ਇੱਕ ਟਾਪੂ ਜਿਹਾ ਕਿਟਲੀ ਦਾ ਪਹਾੜੀ ਏਰੀਆ ਜਿਹਾ ਆਖਰੀ ਵਾਰ ਕਰੋ ਗੱਲ ਹੋਈ ਜੀ ਆਖਰੀ ਵਾਰ ਗੱਲ ਹੋਈ ਸੀ 10 ਦਿਨ ਪਹਿਲਾਂ દિਵਾਲੀ ਤੋਂ ਥੋੜਾ ਚਿਰ ਪਹਿਲਾਂ ਹੋਇਆ ਸੀ ਉਸ ਦਿਨ ਬੜੀਆਂ ਸੁਹਣੀਆਂ ਗੱਲਾਂ ਕੀਤੀਆਂ ਕੋਈ ਇਦਾਂ ਨਹੀਂ ਸੀ ਕਹਿੰਦੇ ਸੀ ਵੀ ਆ ਜਾਣਾ ਮੈਂ ਦਸੰਬਰ ਦੇ ਵਿੱਚ ਵੀ ਆਪਾਂ ਜੀ ਫਿਰ ਦੇਖਦੇ ਆਂ ਕਹਿੰਦੇ ਇੱਥੇ ਖੇਤੀਬਾੜੀ ਸ਼ੁਰੂ ਕਰਾਂਗੇ ਵੀ ਆਪਾਂ ਇੱਥੇ ਵੀ ਕਰ ਸਕਦੇ ਹਾਂ ਵਧੀਆ ਇਦਾਂ ਦੀਆਂ ਬੜੀਆਂ ਸੋਹਣੀਆਂ ਗੱਲਾਂ ਕਰਦੇ